ਜੀ ਸਾਰਿਆਂ ਨੂੰ ਮੇਰੇ ਵੱਲੋਂ good morning, good evening, good afternoon ਤੇ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੀ ਕਰਨ ਲੱਗੇ ਆਪਾਂ ਸ਼ੁਰੂਆਤ। ਟਾਈਮ ਹੋ ਚੁੱਕਾ ਹੈ ਸਵੇਰ ਦਾ 7:30 ਵਜੇ ਦਾ ਤੇ ਵਲੌਗ ਦੀ ਸ਼ੁਰੂਆਤ ਆਪਾਂ 7:30 ਕੀਤੀ ਆ। ਅੱਜ ਸਵੇਰੇ ਸਵੇਰੇ ਮੈਨੂੰ ਚੜ੍ਹ ਗਿਆ ਹੈ ਬੁਖਾਰ। ਕਦਾ ਚੜ੍ਹ ਗਿਆ ਬੁਖਾਰ, ਤੁਸੀਂ ਸੋਚ ਸਕਦੇ ਜੇ। ਕਵਲ ਨਹੀਂ ਆਉਣਾ, ਉਹਨੇ ਮੈਨੂੰ ਮੈਸੇਜ ਕਰ ਦਿੱਤਾ ਕਿ ਆਂਟੀ ਅੱਜ ਮੈਂ ਨਹੀਂ ਆਉਣਾ, ਅੱਜ ਮੈਂ ਠੀਕ ਨਹੀਂ ਆ। ਉਹ ਠੀਕ ਨਹੀਂ ਆ ਤੇ ਮੈਨੂੰ ਉਹਨੇ ਕਰ ਦਿੱਤਾ ਹੈ ਬਿਮਾਰ, ਕਿਉਂਕਿ ਜਦੋਂ ਮੈਂ ਉਹਦਾ ਮੈਸੇਜ ਪੜ੍ਹਿਆ, ਮੇਰਾ ਤੇ ਦਿਲ ਕਰੇ ਕਿ ਮੈਂ ਬਸ ਹੁਣ ਡਿੱਗ ਜਾਂ ਚੱਕਰ ਖਾ ਕੇ, ਕਿਉਂਕਿ ਮੈਂ ਲਿਆ ਸੀ ਨਹਾ। ਨਹਾਉਣ ਤੋਂ ਬਾਅਦ ਤੁਹਾਨੂੰ ਪਤਾ ਜਦੋਂ ਸਾਫ਼ ਸਫਾਈ ਵਾਲੇ ਮਿਸ਼ਨ ਤੇ ਚੱਲਣਾ ਪਵੇ, ਫਿਰ ਆਟੋਮੈਟਿਕ ਹੀ ਬੰਦਾ ਜਿਹੜਾ ਵਾ ਗੁੱਸਾ ਚੜ੍ਹ ਜਾਂਦਾ ਉਹਨੂੰ ਗੁੱਸਾ। ਤੇ ਹੁਣ ਮੈਨੂੰ ਚੜ੍ਹਿਆ ਪਿਆ ਗੁੱਸਾ, ਤੇ ਚਲੋ ਗੁੱਸੇ ਨੂੰ ਮਾਰਦੇ ਹਾਂ ਗੋਲੀ ਤੇ ਕੰਮ ਨੂੰ ਕਰਦੇ ਹਾਂ ਸਟਾਰਟ, ਕਿਉਂਕਿ ਕੰਮ ਤੇ ਕਰਨਾ ਹੀ ਪੈਣਾ, ਠੀਕ ਆ। ਇਸ ਕਰਕੇ ਆਪਾਂ ਲੱਗੇ ਹਾਂ ਮਿਸ਼ਨ ਸਫਾਈ ਨੂੰ ਸ਼ੁਰੂ ਕਰਨ। ਤੇ ਆਲਰੇਡੀ ਤੁਸੀਂ ਦੇਖ ਸਕਦੇ ਜੇ ਕਿੰਨਾ ਕਿੰਨਾ ਖਲਾਰਾ ਪਿਆ ਹੋਇਆ ਹੈ ਸਾਡੇ ਘਰ ਤੇ, ਕਿਉਂਕਿ ਸੁਬਾਹ ਤੁਹਾਨੂੰ ਪਤਾ ਜਦੋਂ ਉੱਠੀਦਾ ਵਾ ਤੇ ਕਹੀਦਾ ਵਾ ਚੁੱਕ ਲੈਨੇ, ਕਵਲ ਨੇ ਆ ਹੀ ਜਾਣਾ, ਆ ਹੀ ਜਾਣਾ। ਚਾਹ ਪੀਂਦਿਆਂ ਹੋ ਗਿਆ ਸੀਗਾ ਟਾਈਮ ਕਿੰਨਾ ਜ਼ਿਆਦਾ। ਤੇ ਅੱਜ ਵੈਸੇ ਉੱਠ ਆਪਾਂ 5 ਵਜੇ ਗਏ, ਉੱਠੇ ਤੇ ਬੜੇ ਟਾਈਮ ਦੇ ਆ, ਪਰ ਮੈਨੂੰ ਪਤਾ ਲੱਗਾ ਜਾ ਕੇ 6:30 6:45 ਵਜੇ ਵੀ ਕਵਲ ਨੇ ਨਹੀਂ ਆਉਣਾ। ਉਨੀ ਦੇਰ ਨੂੰ ਮੈਂ ਚਾਹ ਬਣਾ ਲੈ ਕੇ ਆਈ, ਚਾਹ ਫਿਰ ਮੈਂ ਆਰਾਮ ਨਾਲ ਬਹਿ ਕੇ ਪੀਤੀ। ਮੈਂ ਕਿਹਾ ਜਿਹੜਾ ਸਵੇਰ ਦਾ ਕੰਮ ਆ ਚਾਹ, ਚਾਹ ਪੀਓ ਆਰਾਮ ਨਾਲ, ਕੰਮ ਤੇ ਹੁੰਦੇ ਹੀ ਰਹਿਣੇ ਆ, ਜ਼ਿੰਦਗੀ ਇੱਦਾਂ ਹੀ ਆ, ਚੱਲਦੀ ਰਹਿਣੀ ਆ, ਕੰਮ ਵੀ ਹੁੰਦੇ ਹੀ ਰਹਿਣੇ ਆ। ਕੀ ਕਰੀਏ, ਕੰਮਾਂ ਦਾ ਕੀ ਆ, ਕੰਮ ਕਾਰ ਤੇ ਆਉਂਦੇ ਜਾਂਦੇ ਰਹਿੰਦੇ ਤੇ ਕੰਮ ਤੇ ਆਪਾਂ ਜਦੋਂ ਮਰਜ਼ੀ ਕਰ ਸਕਦੇ ਹਾਂ। ਅੱਜ ਵੈਸੇ ਵੀ ਮੌਸਮ ਬਾਹਰ ਥੋੜ੍ਹਾ ਜਿਹਾ ਠੰਡਾ ਸੀਗਾ ਤੇ ਮੈਂ ਕਿਹਾ ਚਲੋ ਚਾਹ ਆਰਾਮ ਨਾਲ ਪੀਂਦੇ ਹਾਂ ਤੇ ਫਿਰ ਜਿਹੜਾ ਵਾ ਮਿਸ਼ਨ ਸਫਾਈ ਜਿਹੜਾ ਵਾ ਉਹ ਸ਼ੁਰੂ ਕਰਦੇ ਹਾਂ। ਪ੍ਰਭ ਚਲੇ ਗਿਆ ਸਕੂਲ, ਉਹਦਾ ਆਪਾਂ ਟਿਫਨ ਵਗੈਰਾ ਰੈਡੀ ਕਰਤਾ ਸੀਗਾ। ਟਿਫਨ ਰੈਡੀ ਕਰਨ ਤੋਂ ਪਹਿਲਾਂ ਹੀ ਮੈਂ ਲਿਆ ਸੀਗਾ ਨਹਾ, ਤੇ ਹੁਣ ਜਦੋਂ ਪਸੀਨਾ ਆ ਗਿਆ ਆ ਤੇ ਫਿਰ ਮੈਨੂੰ ਚੜ੍ਹਨਾ ਹੈ ਗੁੱਸਾ ਕਵਲ ਤੇ। ਤੇ ਚਲੋ ਦੇਖਦੇ ਹਾਂ, ਕਰਦੇ ਹਾਂ, ਕੰਮ ਤੇ ਕਰਨੇ ਹੀ ਪੈਣੇ ਆ। ਜ਼ਿੰਦਗੀ ਦੇ ਨਾਲ ਨਾਲ ਆਪਾਂ ਕਿੰਨਾ ਕੁ ਕਿਸੇ ਤੇ ਡਿਪੈਂਡ ਰਵਾਂਗੇ, ਆਪਾਂ ਨੂੰ ਥੋੜ੍ਹਾ ਬਹੁਤ ਇੰਡੀਪੈਂਡੈਂਟ ਤੇ ਬਣਨਾ ਹੀ ਪੈਂਦਾ, ਉਹ ਵੀ ਕਦੀ ਕਦਾਈ, ਕਿਉਂਕਿ ਤੁਹਾਨੂੰ ਪਤਾ ਵਾ ਕਿਸੇ ਨੇ ਨਹੀਂ ਆਪਣੀ ਜ਼ਿੰਦਗੀ ਨੂੰ ਜ਼ਿੰਦਗੀ ਦੇ ਨਾਲ ਚੱਲਣਾ, ਕਦੀ ਕਵਲ ਵੀ ਆਪਾਂ ਨੂੰ ਧੋਖਾ ਦੇ ਕੇ ਜਾ ਸਕਦੀ ਆ। ਇਸ ਕਰਕੇ ਆਪਾਂ ਨੂੰ ਜਿਹੜਾ ਕਿ ਇੰਡੀਪੈਂਡੈਂਟ ਹੋ ਕੇ ਰਹਿਣਾ ਪੈਣਾ ਹੈ। ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਲੋ ਗਾਇਸ, ਟਾਈਮ ਹੋ ਗਿਆ ਹੈ 3:30 ਵਜੇ ਦਾ ਤੇ ਆਪਾਂ ਰਾਜਮਾ ਭਿਉਂਤੇ ਆ ਤੇ ਅੱਜ ਆਪਾਂ ਬਣਾਉਣਾ ਹੀ ਹੈ ਰਾਜਮਾ। ਤੇ ਅੱਜ ਆਪਾਂ ਨੂੰ ਨਾ ਪਿਓਰ ਜਿਹੜੇ ਕਸ਼ਮੀਰੀ ਰਾਜਮਾ ਹੁੰਦੇ ਆ ਨਾ, ਉਹ ਰਾਜਮਾ ਮਿਲੇ ਸ਼ਾਪ ਤੋਂ। ਅਦਰਵਾਈਜ਼ ਜਿਹੜੇ ਇਹ ਵੇਖੋ, ਇਹਨਾਂ ਦਾ ਕਲਰ ਕਿਹੜਾ ਵਾ, ਬਲੈਕ ਹੈ ਨਾ। ਤੇ ਜਿਹੜੇ ਆਪਾਂ ਇੱਥੋਂ ਲੈ ਕੇ ਆਉਂਦੇ ਹੁੰਦੇ ਆ ਨਾ ਦੂਸਰੇ ਪਈ, ਮਤਲਬ ਕਿ ਜਿਹੜੇ ਕਸ਼ਮੀਰੀ ਨਹੀਂ ਹੁੰਦੇ, ਉਹ ਥੋੜ੍ਹੇ ਯੈਲੋ ਯੈਲੋ ਕਲਰ ਦੇ ਵਿੱਚ ਹੁੰਦੇ ਆ। ਤੇ ਰਾਜਮਾ ਆਪਾਂ ਦਿੱਤੇ ਭਿਉਂ, ਅੱਜ ਆਪਾਂ ਬਣਾਵਾਂਗੇ ਰਾਜਮਾ ਤੇ ਨਾਲ ਆਪਣੇ ਜੋਗੇ ਚੌਲ। ਮੈਂ ਆਈ ਸੀਗੀ ਬਾਹਰ, ਬਾਹਰ ਥੋੜ੍ਹਾ ਜਿਹਾ ਮੌਸਮ ਐਂ ਲੱਗਦਾ ਜਿਵੇਂ ਬੱਦਲ ਬੱਦਲ ਜਿਹਾ ਹੋ ਰਿਹਾ ਵਾ। ਤੇ ਅੱਜ ਮੈਂ ਨਿਊ ਸਟਾਈਲ ਜਿਹਾ ਕੀਤਾ ਹੈ, ਹੇਅਰ ਸਟਾਈਲ।
ਕੋਈ ਹੋਊਗਾ ਨਾ, ਫਿਰ ਮੈਂ ਤੁਹਾਨੂੰ ਮਤਲਬ ਪੂਰੀ ਲੁੱਕ ਦਿਖਾਊਂਗੀ। ਫਿਲਹਾਲ ਤੇ ਮੈਂ ਸੂਟ ਤੇ ਮੈਂ ਘਰ ਵਾਲਾ ਹੀ ਪਾਇਆ ਹੋਇਆ ਹੈ ਤੇ ਸਵੇਰੇ ਮੈਂ ਥੋੜ੍ਹਾ ਜਿਹਾ, ਮੈਂ ਚਲੋ ਵਾਹ ਲੈਂਦੇ ਹਾਂ, ਨਿਊ ਸਟਾਈਲ ਜਿਹਾ ਕੋਈ ਟਰਾਈ ਕਰ ਲੈਂਦੇ ਹਾਂ, ਨਾਲੇ ਆਪਣੇ ਆਪ ਨੂੰ ਫਰੈਸ਼ ਫੀਲ ਹੋ ਜਾਂਦਾ ਹੈ ਤੇ ਨਾਲੇ ਥੋੜ੍ਹਾ ਇਹ ਕਿ ਕੋਈ ਵੇਖਣ ਵਾਲਾ ਜਿਹੜੇ ਜਿਵੇਂ ਕਿ ਬੱਚਿਆਂ ਨੇ ਆਉਣਾ ਟਿਊਸ਼ਨ ਵਾਲਿਆਂ ਨੇ, ਫਿਰ ਉਹਨਾਂ ਦੇ ਸਾਹਮਣੇ ਵੀ ਥੋੜ੍ਹਾ ਵਧੀਆ ਇੰਪਰੈਸ਼ਨ ਪੈਂਦਾ ਕਿ ਟੀਚਰ ਹੈ, ਵਧੀਆ ਸ਼ਦੀਆ ਰੈਡੀ ਸ਼ੈਡੀ ਹੋ ਕੇ ਰਹਿੰਦੀ ਆ। ਤੇ ਮੈਨੂੰ ਲੱਗਦਾ ਹੈ ਕਿ ਬੱਦਲ ਜਾਂ ਤਾਂ ਕਿਸੇ ਸਾਈਡ ਤੋਂ ਹਨੇਰੀ ਆਊਗੀ ਤੇ ਜਾਂ ਮੀਂਹ ਆਊਗਾ। ਤੇ ਮੈਨੂੰ ਬਾਹਰ ਖੜ੍ਹੀ ਵੇਖ ਕੇ, ਮੇਰੀ ਆਵਾਜ਼ ਸੁਣ ਕੇ ਤੇ ਉਧਰ ਦੇਖੋ ਮਹਾਰਾਣੀ ਆ ਗਈ। ਇਹ ਜਦੋਂ ਮੈਂ ਬਾਹਰ ਨਿਕਲਾਂ, ਇਹਨੇ ਉਦੋਂ ਹੀ ਬਾਹਰ ਨਿਕਲਣਾ ਹੁੰਦਾ, ਹਨਾ ਸੋਇਆ? ਆ ਜਾ। ਤੇ ਉੱਦਾਂ ਇਹ ਮੇਰੇ ਨਾਲ ਹੀ ਅੰਦਰ ਹੀ ਬੈਠੀ ਰਹੂਗੀ ਤੇ ਭਾਵੇਂ ਘਰ 'ਚ ਜਿੰਨੇ ਵੀ ਜਾਣੇ ਆ, ਅੰਦਰੋਂ ਬਾਹਰ ਜਿੰਨੀ ਵਾਰ ਮਰਜ਼ੀ ਆਉਣ ਜਾਣ, ਇਹਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਿਰਫ ਜਦੋਂ ਮੈਂ ਬਾਹਰ ਆਉਣਾ ਨਾ ਤੇ ਉਦੋਂ ਹੀ ਇਹਨੇ ਬਾਹਰ ਆਉਣਾ। ਤੇ ਆਹ ਵੇਖੋ, ਆਪਣਾ ਇੱਕ ਡਸਟਬਿਨ ਹੈ ਜਿਹੜਾ ਧੋ ਕੇ ਰੱਖਿਆ ਸੀਗਾ ਤੇ ਉਹ ਵੇਖੋ ਫਲਾਵਰ ਕਿੰਨੇ ਵਧੀਆ ਖਿੜੇ ਦੁਪਹਿਰ ਬੂਟੀ ਦੇ। ਸ਼ਾਮ ਦਾ ਟਾਈਮ ਹੋ ਗਿਆ 7 ਵਜੇ ਦਾ ਤੇ ਮੈਂ ਬਾਹਰ ਆਈ ਤੇ ਬਾਹਰ ਆ ਕੇ ਵੇਖਿਆ ਤੇ ਇੱਕਦਮ ਬਾਰਿਸ਼ ਹੋਣ ਦੀ, ਮਾੜੀ ਮਾੜੀ ਜਿਹੀ ਭੂਰ ਪੈਂਦੀ ਆ। ਤੇ ਇੱਕ ਵਾਰੀ ਕਾਫੀ ਹੋ ਗਈ ਆ ਬਾਰਿਸ਼, ਪਰ ਫਿਰ ਵੀ ਇੰਨੀ ਜ਼ਿਆਦਾ ਨਹੀਂ ਹੋਈ, ਮਤਲਬ ਕਿ ਨੋਰਮਲ ਜਿਹੀ ਹੋ ਗਈ। ਤੇ ਉਹਦੇ ਨਾਲ ਨਾ ਕਹਿੰਦੇ ਹੁੰਦੇ ਨਾ ਹੁਮਸ ਜਿਹਾ ਹੋ ਗਿਆ ਵਾ ਤੇ ਨੀਚੋਂ ਭੜਾਸ ਜਿਹੀ ਨਿਕਲ ਆਈ, ਕਿਉਂਕਿ ਸਵੇਰ ਨੂੰ ਧੁੱਪ ਬਹੁਤ ਜ਼ਿਆਦਾ ਤੇ ਧੁੱਪ ਜ਼ਿਆਦਾ ਹੋਣ ਦਾ ਕਰਕੇ ਹੁਮਸ ਜਿਹਾ ਹੋ ਗਿਆ ਵਾ। ਤੇ ਹੁਣ ਫਿਰ ਵੈਸੇ ਵੀ ਮਾੜੀ ਮਾੜੀ ਭੂਰ ਪੈਣ ਦੀ, ਮੈਨੂੰ ਲੱਗਦਾ ਬੱਦਲ ਬਹੁਤ ਗੱਜ ਗੱਜ ਕਰਨ ਦਿਆ ਆ ਰਿਹਾ ਏ। ਤੇ ਵੈਸੇ ਕਹਿੰਦੇ ਹੁੰਦੇ ਨਾ ਜਿਹੜੇ ਗੱਜਦੇ ਹੁੰਦੇ, ਜੋ ਗਰਜਤੇ ਹੈ ਉਹ ਬਰਸਤੇ ਨਹੀਂ, ਜੋ ਬਰਸਤੇ ਹੈ ਉਹ ਗਰਜਤੇ ਨਹੀਂ। ਹੁਣ ਦੇਖਦੇ ਹਾਂ ਜੇ ਗਰਜ ਰਹਾ ਹੈ, ਬਰਸੇਗਾ ਕਿ ਨਹੀਂ ਬਰਸੇਗਾ, ਇਹ ਤੇ ਆਉਣ ਵਾਲਾ ਟਾਈਮ ਹੀ ਦੱਸੇਗਾ। ਬਸ ਭੂਰ ਭੂਰ ਪੈਣ ਡਈ ਆ ਤੇ ਮੈਂ ਇੱਥੇ ਬਾਹਰ ਆ ਕੇ ਬੈਠੀ ਹਾਂ। ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਅੱਜ ਆਪਾਂ ਜਿਵੇਂ ਕਿ ਰਾਜਮਾਂਹ ਬਣਾਉਣੇ ਆ। ਰਾਜਮਾਂਹ ਲਈ ਮੈਂ ਬਸ ਚੱਲੀ ਹਾਂ ਕਿਚਨ ਦੇ ਵਿੱਚ, ਬਸ ਚੱਲੇ ਆਪਣਾ ਨੈਕਸਟ ਮੋਰਚਾ ਸਾਂਭਣ ਆਪਾਂ, ਜਿਹੜਾ ਕਿ ਆਪਣਾ ਕਿਚਨ ਵਾਲਾ ਹੁੰਦਾ। ਕਿਚਨ ਦੇ ਵਿੱਚ ਹੁਣ ਆਪਾਂ ਡਿਨਰ ਤਿਆਰ ਕਰਨਾ। ਅੱਜ ਬਣਾਉਣੇ ਆਪਾਂ ਰਾਜਮਾਂਹ ਚੌਲ। ਤੇ ਪਹਿਲਾਂ ਮੈਂ ਕਿਹਾ ਚਲੋ ਥੋੜ੍ਹਾ ਟਾਈਮ ਬੈਠ ਕੇ ਮਾੜਾ ਜਿਹਾ ਬੱਚਿਆਂ ਤੋਂ ਹੁਣੇ ਫ੍ਰੀ ਹੋਈ ਸੀ ਤੇ ਮਾਈਂਡ ਫਰੈਸ਼ ਕਰਨਾ ਸੀ। ਤੇ ਮੈਂ ਕਿਹਾ ਚਲੋ ਬਾਹਰ ਵਧੀਆ ਮੌਸਮ ਠੰਡਾ ਜਿਹਾ ਤੇ ਚਲੋ ਬਾਹਰ ਦਾ ਮੌਸਮ ਥੋੜ੍ਹਾ ਜਿਹਾ ਆਨੰਦ ਮਾਣਿਆ ਜਾਵੇ। ਬਟ ਲੱਗਦਾ ਨਹੀਂ ਮਾਣਿਆ ਜਾਊਗਾ, ਕਿਉਂਕਿ ਨਾ ਗਰਮੀ ਬੜੀ ਲੱਗਣ ਦੀ ਹੈ ਤੇ ਗਰਮੀ ਦਾ ਕਰਕੇ ਮੈਨੂੰ ਜਲਦੀ ਜਲਦੀ ਕੰਮ ਕਰਕੇ, ਤੇ ਅੱਜ ਮੈਂ ਸਵੇਰੇ ਜਦੋਂ ਕੰਮ ਕਰਕੇ ਗਈ, ਮੈਂ ਇੰਨਾ ਪਸੀਨੋ ਪਸੀਨੀ ਹੋਈ ਨਾ ਗਾਇਸ, ਬੜਾ ਬੁਰਾ ਹਾਲ ਹੋਇਆ ਮੇਰਾ। ਤੇ ਇੱਧਰ ਮੈਂ ਤਾਂ ਬੈਠੀ, ਮੈਂ ਕਿਹਾ ਚਲ ਬਾਹਰ ਗੇਟ ਗਾੜੀ ਕੋਈ ਆਉਂਦਾ ਜਾਂਦਾ ਭੈਣ ਭਰਾ ਮਿਲਦਾ ਦਿਖਦਾ ਵਾ, ਤੇ ਨਹੀਂ ਤੇ ਸਾਰਾ ਦਿਨ ਅੰਦਰ ਬਹਿ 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 ਕੇ ਬੋਰ ਹੀ ਹੋ ਜਾਈਦਾ ਵਾ। ਤੇ ਏਸੀ ਦਾ ਇਹ ਹੁੰਦਾ ਪੰਗਾ, ਗਰਮੀਆਂ ਦਾ ਵੀ ਇਹੋ ਹੀ ਪੰਗਾ ਹੁੰਦਾ ਕਿ ਅੰਦਰ ਬਹਿ ਬਹਿ ਬੋਰ ਹੋ ਜਾਂਦਾ। ਮੈਨੂੰ ਸਿਆਲ ਵਧੀਆ ਲੱਗਦਾ, ਮੈਨੂੰ ਨਾ ਸਰਦੀਆਂ ਬਹੁਤ ਵਧੀਆ ਲੱਗਦੀਆਂ। ਸਰਦੀਆਂ 'ਚ ਇਹ ਬੰਦਾ ਬਾਹਰ ਵਿਹੜੇ 'ਚ ਤੇ ਬਹਿੰਦਾ ਹੀ ਹੋਣਾ ਆ ਕੇ ਆਪਦਾ, ਮਤਲਬ ਕਿ ਆਰਾਮ ਦੇ ਨਾਲ। ਕਾਕੇ, ਕਿੱਧਰ ਚੱਲਿਆ ਓਏ? ਕਾਕਾ ਭੱਜ ਗਿਆ। ਕਾਕੇ ਨੂੰ ਪਤਾ ਵੀ ਆਂਟੀ ਨੇ ਮੈਨੂੰ ਕੋਈ ਕੰਮ ਨਾ ਕਹਿ ਦੇ, ਤੇ ਕਾਕਾ ਸਿੱਧਾ ਹੀ ਨਿਕਲ ਗਿਆ। ਬੜੇ ਗੰਦੇ ਬੱਚੇ, ਪਤਾ ਨਹੀਂ। ਇਹਨਾਂ ਘਰ ਵੇਖੋ ਵੀ ਉਧਰੋਂ ਪੈਂਦਾ ਮੀਂਹ ਜੋਰਾਂ ਸ਼ੋਰਾਂ 'ਚ ਤੇ ਉਧਰੋਂ ਪੱਗਾਂ ਬੰਨੀਆਂ ਜਾ ਰਹੀਆਂ। ਕਿੱਧਰ ਜਾਣਾ ਪੱਗਾਂ ਬੰਨ੍ਹ ਬੰਨ੍ਹ ਕੇ? ਹੈਂ, ਦੱਸ। ਪੱਗ ਬੰਨ੍ਹ ਕੇ ਤੇ ਕਹਿੰਦਾ ਹੈ ਫੋਟੋ ਕਲਿੱਕ ਕਰਨੀ, ਤੇ ਫੋਟੋ ਕਲਿੱਕ ਕਰਕੇ ਦੱਸ ਬੰਦਾ ਪੁੱਛੇ ਵੀ ਤੂੰ ਅੱਧੀ ਰਾਤ ਫੋਟੋ ਕਲਿੱਕ ਕਰਕੇ ਕਿੱਧਰ ਜਾਣਾ? ਹੱਦ ਹੋਈ ਪਈ ਮੈਂ ਨਹੀਂ ਜਵਾਕਾਂ ਵਾਲੀ ਕਿਤੇ। ਤੇ ਉਧਰੋਂ ਮੀਂਹ ਪੈਣ ਦਿਆ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ, ਮੋਟਰਸਾਈਕਲ ਅੰਦਰ ਨਹੀਂ ਕਰਨਾ। ਪ੍ਰਭ, ਸਵੇਰੇ ਸਕੂਲ ਵਾਲੀ ਦੂਸਰੀ ਟੀ-ਸ਼ਰਟ ਚੱਲ ਜੂਗੀ, ਸ਼ਰਟ ਚੱਲ ਜੂਗੀ ਪੁਰਾਣੀ ਵਾਲੀ? ਆ ਸਾਰੀ ਪੱਗ ਗੰਦੀ ਹੋਣ ਡਈ ਨੀਚੇ। ਕਿਉਂ ਨਹੀਂ, ਅੱਗੇ ਪੈਂਦੀ ਰਹੀ ਆ।
ਕੀ ਸ਼ਰਟ ਐਵੇਂ ਭੀੜੀ ਆ, ਉਹ ਧੋਣ ਵਾਲੀ ਆ ਤੇ ਮੀਂਹ ਪੈ ਗਿਆ ਤੇ ਮੈਂ ਕਿਹਾ ਸੁੱਕਣੀ ਨਹੀਂ ਆ।
ਉਹ ਸੁੱਕ ਜਾਣੀ ਪੱਖੇ
ਬੱਚਿਆਂ ਨੇ ਵੇਖਿਆ ਇਹੋ ਜਿੱਦ ਕਰਨੀ ਹੁੰਦੀ, ਮਤਲਬ ਕਿ ਜਿਹੜੀ ਚੀਜ਼ ਅਸੀਂ ਪਾਉਣੀ ਉਹ ਪਾਉਣੀ ਹੀ ਪਾਉਣੀ ਆ। ਇਹ ਨਹੀਂ ਵੇਖਣਾ ਵੀ ਮੀਂਹ ਪੈਣ ਦਿਆ ਵਾ ਉੱਤੋਂ, ਜਾਂ ਸੁੱਕੂਗੀ ਜਾਂ ਨਾ ਕਿੱਦਾਂ।
ਪੱਖੇ ਥੱਲੇ ਸੁੱਕ ਜਾਣੀ, ਨਾ ਵੀ ਸੁੱਕੀ ਤਾਂ ਗਿੱਲੀ ਹੋਈ।
ਵੇਖ ਵੇਖ ਵੇਖ, ਮਤਲਬ ਗਿੱਲੀ ਪਾ ਜਾਣਗੇ। ਉਦਾਂ ਕਿਤੇ ਮਾਵਾਂ ਕਿਤੇ ਗਿੱਲੀ ਚੀਜ਼ ਦੇ ਦੇਣਗੇ ਨਾ ਤੇ ਪਖੰਡ ਕਰ ਕਰਕੇ ਵਿਖਾਉਣਗੇ। ਹੁਣ ਆਪਾਂ ਚੱਲਦੇ ਆਂ ਅੰਦਰ, ਮੀਂਹ ਪੈਣ ਦਿਆ ਵਾ ਤੇ ਪ੍ਰਭ ਮੈਂ ਥੋੜੀ ਵੀਡੀਓ ਬਣਾ ਮੇਰੇ ਨਾਲ। ਤੇ ਪ੍ਰਭ ਹੁਣ ਬਸ ਆਪਦੀ ਪੱਗਾਂ ਪੁੱਗਾਂ ਤੇ ਲੱਗ ਪਿਆ, ਪੱਗ ਸੈਟਿੰਗ ਕਰ ਲੇ ਤੇ ਆਪਾਂ ਚੱਲੀਏ ਅੰਦਰ ਕਿਚਨ ਵੱਲ ਨੂੰ ਤੇ ਆਪਣਾ ਕਰੀਏ ਕੰਮ ਕਾਰ ਤੇ ਸਾਂਭੀਏ। ਇਹਨੂੰ ਮੈਂ ਅੱਗੇ ਆਵਾਜ਼ ਮਾਰੀ, ਮੈਂ ਕਿਹਾ ਕਾਕੇ ਉਰੇ ਆਈ, ਤੇ ਭੱਜ ਹੀ ਗਿਆ, ਮੈਨੂੰ ਆਵਾਜ਼ ਨਹੀਂ ਦਿੱਤੀ।
ਬਣਨ ਤੇ ਦਈ।
ਤੇ ਬਹੁਤ ਚਲਾਕ ਹੁੰਦਾ ਜਾਂਦਾ ਇਹ।
ਲੈ। ਉਹ ਮੈਂ ਦੁਕਾਨ ਤੇ ਗਿਆ।
ਕਿਹੜੀ ਦੁਕਾਨ ਤੇ ਕੀ ਕਰਨ ਗਿਆ? ਹੱਥ 'ਚ ਤੇਰੇ ਕੋਈ ਦਿਖਣ ਨਹੀਂ ਦਿਆ।
ਤੱਤੇ
ਐਡਾ ਝੂਠਾ, ਐਡਾ ਗਪੌੜੀ।
ਉਹ ਖਾ ਖੂ ਕੇ ਆ ਗਿਆ ਵਾਂ।
ਕੀ ਖਾ ਕੇ ਆਇਆ? ਤੁਹਾਡੀ ਦੁਕਾਨ ਤੇ ਚੀਜ਼ਾਂ ਨਹੀਂ ਮਿਲਦੀਆਂ ਹੋਣਾ, ਤੁਸੀਂ ਲੋਕਾਂ ਦੀ ਦੁਕਾਨਾਂ ਤੇ ਜਾਂਦੇ ਜੇ। ਬਾਹਰ ਘਰ ਦੀ ਦੁਕਾਨ ਹੁੰਦਾ ਕੀ ਫਾਇਦਾ ਕਿ ਜੇ ਆਪਾਂ ਬਾਹਰ ਹੀ ਜਾਣਾ।
ਉਹ ਵਾਲੀ ਚੀਜ਼ ਨਹੀਂ ਨਾ ਹੈਗੀ ਜਿਹੜੀ ਖਾਣੀ।
ਲੈ, ਕੀ ਖਾਣਾ ਸੀ ਤੂੰ ਇਹੋ ਜਿਹਾ? ਹੱਥ ਹੀ ਹੋਈ ਪਈ ਮੈਂ ਨਹੀਂ ਹੈ।
ਪਰਾਠੇ ਖਾਣੇ ਤੂੰ, ਪਰਾਠੇ ਖਾਣੇ।
ਆਹੋ, ਸਹੀ ਗੱਲ ਆ। ਪੈਟੀਆਂ ਤੁਹਾਡੀ ਤੇ ਪੈਟੀ ਖਾਣ ਗਿਆ ਤੇ ਜਿਹੜੀ ਤੁਹਾਡੀ
ਚੱਲ ਕਾਕਾ,
ਨਹੀਂ ਨਹੀਂ।
ਦੁਕਾਨ ਤੋਂ ਨਹੀਂ ਮਿਲਦੀ।
ਧੰਨਵਾਦ, ਸ਼ੀਟ ਸਾਫ਼ ਕਰਤੀ ਮੈਂ।
ਲੈ, ਉਹ ਜਾ ਭਰਾਵਾ, ਸੀਟ ਸਾਫ਼ ਕਰਤੀ ਮੈਂ।
ਸ਼ੀਟ ਸਾਫ਼ ਕਰਦੀ ਉਹ ਉਧਰ ਆਂਦਾ, ਮੇਰੀ ਸ਼ੀਟ ਸਾਫ਼ ਕਰਤੀ ਉਹ। ਹੁਣ ਕਿੱਧਰ ਚੱਲਿਆ ਵਾ? ਪਿਛਲੀ ਉਹ ਪੂੰਜੀ ਦੇ ਵਿੱਚ ਕਰ ਲਾ। ਲੈ, ਕਿੱਥੇ ਕੰਮ ਆ? ਕਿੱਧਰ ਚੱਲਿਆ ਵਾ? ਆ ਜਾ, ਮੈਨੂੰ ਕੁੱਕਰ ਲਾ ਕੇ ਦੇ ਜਾ, ਮੈਂ ਸਬਜ਼ੀ ਬਣਾਉਣੀ, ਕੁੱਕਰ ਨਹੀਂ ਲੱਥਣਾ ਮੇਰੇ ਤੋਂ, ਉੱਚਾ ਪਿਆ ਵਾ ਉਹ।
ਆ ਵੀ ਕਾਕਾ, ਕਾਕਾ ਕਿਹੜੇ ਕੰਮ ਨੂੰ?
ਆ ਪਹਿਲਾਂ ਮੈਨੂੰ ਕੁੱਕਰ ਲਾ ਕੇ ਦੇ ਅੰਦਰ ਰਸੋਈ 'ਚ, ਫਿਰ ਜਾਣ ਦੇਣਾ ਮੈਂ ਕਿਸੇ ਬੰਨੇ।
ਉਹ ਵੀ ਕਾਕਾ ਯਾਰ ਲੱਤ ਜਾਣਾ ਵਾ।
ਕਾਕੇ ਤੂੰ ਕੁੱਕਰ ਵਿਚਾਰੇ ਤੋਂ ਕਿੱਥੋਂ ਲੱਥਣਾ? ਇੱਧਰ ਆ ਤੂੰ, ਇੱਧਰ ਟਾਪੂ ਚਾਹ
ਓਏ, ਛੋਟ ਨਾ ਦਿਓ ਮੈਨੂੰ।
ਚੱਲ ਚੱਲ।
ਓਏ ਓਏ,
ਹਾਏ ਮਰ ਜਾ, ਮੈਨੂੰ ਸੁੱਟ ਦੇ ਲੱਗਾ ਸੀ। ਪਰੇ ਹੋ ਜਾ, ਮੈਂ ਚਪੇੜ ਮਾਰ ਦੇਣੀ ਆ ਕੰਨ ਤੇ। ਸੁਣੋਇਆ, ਆ ਜਾ ਕਾਕਾ, ਮੀਂਹ ਪੈਣ ਦਿਆ ਫਿਰ। ਫਿਰ ਕਿੱਦਾਂ ਫਿਰ ਸਵੇਰੇ ਸਕੂਲ ਜਾਣਾ ਕਿ ਨਹੀਂ? ਕਾਕਾ ਜਾਂਦਾ ਹੋਣਾ, ਕਾਕਾ ਅੰਦਰ ਰਹਿੰਦਾ ਹੋਣਾ ਵੀ ਮੇਰੇ ਸਕੂਲ ਜੇ ਸਕੂਲ ਟਾਈਮ ਜਾਣ ਦੇ ਟਾਈਮ ਤੇ ਮੀਂਹ ਪੈ। ਇਸ ਕਿਚਨ ਦੇ ਵਿੱਚ ਗਏ ਆ ਆਪਾਂ। ਇੱਕ ਸਾਈਡ ਤੇ ਮੈਂ ਰੱਖ ਦਿੱਤਾ ਆ ਦੁੱਧ ਗਰਮ ਕਰਨ ਵਾਸਤੇ ਤੇ ਇੱਕ ਸਾਈਡ ਤੇ ਆਪਾਂ ਰੱਖਤੇ ਆ ਰਾਜਮਾ ਬੋਇਲ ਹੋਣ ਵਾਸਤੇ। ਤੇ ਹੁਣ ਆਪਾਂ ਇੱਕ ਸਾਈਡ ਤੇ ਕਰ ਲਾਂਗੇ ਨਾਲ ਦੀ ਨਾਲ ਤੜਕਾ ਕੱਟ। ਤੇ ਬਰਤਨ ਵਗੈਰਾ ਆਲਰੇਡੀ ਮੰਮੀ ਸਾਫ਼ ਕਰ ਗਏ ਆ। ਮੰਮੀ ਅੱਜ ਇੱਥੇ ਸੀਗੇ, ਯਾਨੀ ਕਿ ਮੇਰੀ ਮਦਰ ਇਨ ਲਾ। ਤੇ ਸਿਰਫ ਦੋ ਕੀ ਸੀਗੇ, ਸਿਰਫ ਜਿਹੜੀ ਮੈਂ ਦੁਪਹਿਰੇ ਚਾਹ ਬਣਾਈ ਸੀ ਨਾ, ਦੋ ਕੱਪ ਸੀਗੇ ਤੇ ਇੱਕ ਥਰਮਸ ਪਈ ਸੀਗੀ ਚਾਹ ਵਾਲੀ। ਤੇ ਉਹ ਮੰਮੀ ਆਏ ਤੇ ਮੰਮੀ ਸਾਫ਼ ਕਰਕੇ। ਮੰਮੀ ਜਦੋਂ ਮਤਲਬ ਕਿ ਇੱਧਰ ਹੋਣ ਨਾ ਤੇ ਉਹਨਾਂ ਨੂੰ ਆਦਤ ਹੈ ਛੋਟੇ ਛੋਟੇ ਕੰਮ ਕਰਦੇ ਫਿਰਨ ਦੀ। ਮੈਨੂੰ ਲੱਗਦਾ ਕਿ ਉਹਨਾਂ ਨੇ ਕੋਈ ਨਾ ਚਾਹ ਵਗੈਰਾ ਜਾਂ ਕੁਛ ਪਾਣੀ ਬੋਇਲ ਕਰਕੇ ਪੀਤਾ ਹੋਊਗਾ ਜਾਂ ਕੁਛ ਕੀਤਾ ਹੋਊਗਾ, ਤੇ ਉਹਦੇ ਨਾਲ ਫਿਰ ਉਹ ਨਾਲ ਦੀ ਨਾਲ ਵਿਚਾਰੇ ਦੋ ਬਰਤਨ ਵੀ ਸਾਫ਼ ਕਰਕੇ। ਵੈਸੇ ਮੇਰੀ ਆਦਤ ਆ ਕਿ ਮੈਂ ਹੁਣ ਜਿਵੇਂ ਕਿ ਆਹ ਮੈਂ ਨਾ ਰਾਜਮਾਂਹ ਰੱਖੇ ਸੀਗੇ ਤੇ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਸੀਗੀ ਤੇ ਮੰਮੀ ਕਹਿੰਦੇ ਕਿ ਮੈਂ ਰੱਖ ਜਾਂਦੀ ਆ ਬੋਇਲ ਹੋਣ ਵਾਸਤੇ ਗੈਸ 'ਤੇ। ਤੇ ਮੈਂ ਕਿਹਾ ਨਹੀਂ ਮੰਮੀ, ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਆਪੇ, ਤੇ ਤੁਸੀਂ ਰਹਿਣ ਦਿਓ, ਤੁਸੀਂ ਬੱਚੇ ਵਿੱਚ ਬੈਠੇ। ਫਿਰ ਇਹ ਨਾ ਉਹ ਵਿਚਾਰੇ ਜ਼ਿਆਦਾ ਬਜ਼ੁਰਗ ਆ ਤੇ ਮੈਨੂੰ ਡਰ ਲੱਗਦਾ ਰਹਿੰਦਾ ਹੁੰਦਾ ਕਿਤੇ ਹੈ ਨਾ ਬੱਚਿਆਂ ਦੇ ਵਿੱਚ ਦੀ ਲੰਘਦੇ ਹੋਣ ਜਾਂ ਉਹਨਾਂ ਨੂੰ ਮੇਰਾ ਹੁੰਦਾ ਤੇ ਮੈਨੂੰ ਉਹਨਾਂ ਦਾ ਹੁੰਦਾ ਕਿ ਕਿਤੇ ਉਹਨਾਂ ਦੇ ਵਿਚਾਰਿਆਂ ਦੇ ਸੱਟ ਫੇਟ ਨਾ ਲੱਗ ਜੇ ਕੋਈ। ਪਹਿਲਾਂ ਹੀ ਵਿਚਾਰੇ ਮਤਲਬ ਵੀ ਹੁਣ ਨਾ ਸਰੀਰ ਉਹਨਾਂ ਦਾ ਬਜ਼ੁਰਗ ਹੋ ਗਿਆ ਕਾਫੀ ਹੱਦ ਤੱਕ, ਤੇ ਇਸ ਕਰਕੇ ਉਹਨਾਂ ਤੋਂ ਨਾ ਕੰਮ ਬਹੁਤ ਘੱਟ ਹੁੰਦਾ ਤੇ ਅਸੀਂ ਕੰਮ ਬਹੁਤ ਘੱਟ ਹੀ ਕਰਾਉਂਦੇ ਉਹਨਾਂ ਤੋਂ ਵਿਚਾਰਿਆਂ ਤੋਂ। ਘੱਟ ਈਵਨ ਕਿ ਮੈਂ ਕਰਵਾਉਂਦੀ ਨਹੀਂ, ਘੱਟ ਛੱਡ ਕੇ ਮੈਂ ਕਰਵਾਉਂਦੀ ਨਹੀਂ ਉਹਨਾਂ ਤੋਂ ਕੰਮ।
ਤੇ ਉਹ ਮੈਨੂੰ ਕਹਿ ਰਹੇ ਸੀਗੇ ਹੁਣੇ ਕਿ ਮੈਂ ਨਾ ਰਾਜਮਾਂਹ ਰੱਖ ਜਾਂਦੀ, ਉੱਪਰ ਚੜ੍ਹਾ ਜਾਂਦੀ ਗੈਸ ਦੇ ਉੱਪਰ, ਤੇ ਗੁਰਦੁਆਰਾ ਸਾਹਿਬ ਗਏ ਸੀ ਦਰਸ਼ਨ ਕਰਨ ਵਾਸਤੇ ਤੇ ਸ਼ਾਮ ਨੂੰ ਜਾਂਦੇ ਹੁੰਦੇ ਆ। ਤੇ ਮੈਂ ਉਹਨਾਂ ਨੂੰ ਕਿਹਾ, ਨਹੀਂ ਮੰਮੀ, ਤੁਸੀਂ ਰਹਿਣ ਦਿਓ, ਮੈਂ ਆਪੇ ਕਰ ਲੈਣਾ, ਬਸ ਤੁਸੀਂ ਜਾਓ, ਤੁਸੀਂ ਜਾਓ ਗੁਰਦੁਆਰਾ ਸਾਹਿਬ ਜਾਓ। ਇਹ ਸਾਡੀ ਮੰਮੀ ਦੀਆਂ ਸਾਰੀਆਂ ਨੌਹਾਂ ਦੀ ਆਦਤ ਹੈ ਕਿ ਮੰਮੀ ਤੋਂ ਮਤਲਬ ਕਿ ਸਾਰੀਆਂ ਹੀ ਘਾਟੇ ਨਾਲ ਕੰਮ ਕਰਵਾਉਂਦੀਆਂ। ਜਿਵੇਂ ਮੇਰੇ ਦੂਜੀਆਂ ਦਰਾਣੀ ਜਠਾਣੀਆਂ ਵੀ ਆ ਨਾ, ਉਹ ਵੀ ਉਹਨਾਂ ਦੀ ਵੀ ਆਦਤ ਹੈ ਕਿ ਉਹ ਵੀ ਮੰਮੀ ਤੋਂ ਕੰਮ ਬਹੁਤ ਘੱਟ ਕਰਵਾਉਂਦੇ ਆ। ਮੰਮੀ ਨੇ ਸਿਰਫ ਆਪਣਾ ਹੀ ਜਿਹੜਾ ਕਿ ਉਹਨਾਂ ਨੂੰ ਇਹ ਕਿ ਮੰਮੀ ਸਾਡੇ, ਮੇਰੀ ਮਦਰ ਇਨ ਲਾਅ ਆ ਨਾ, ਜਿਵੇਂ ਮੇਰਾ ਹੀ ਨਹੀਂ, ਮਤਲਬ ਕਿ ਉਹਨਾਂ ਨੂੰ ਇਹ ਹੈ ਕਿ ਆਪਣਾ ਕੰਮ ਜਿਹੜਾ ਥੋੜ੍ਹਾ ਉਹ ਆਪ ਹੀ ਕਰਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਕੋਈ ਮੈਂ ਕਿਸੇ 'ਤੇ ਬੋਝ ਨਾ ਹੋਵਾਂ। ਹਾਂ, ਉਹਨਾਂ ਨੂੰ ਜੋ ਠੀਕ ਨਹੀਂ ਆ ਤੇ ਉਹਨਾਂ ਨੂੰ ਪਾਣੀ, ਮੈਂ ਪਤਾ ਨਹੀਂ ਕੌਣ ਆ ਗਿਆ, ਸੁਣਵਾਈ ਆਈ, ਪਾਣੀ ਦੀ ਜ਼ਰੂਰਤ ਹੋਵੇ, ਕੋਈ ਚੀਜ਼ ਦੀ ਜ਼ਰੂਰਤ ਹੋਵੇ, ਜਿਵੇਂ ਕਿ ਉਹਨਾਂ ਚਾਹ ਪਾਣੀ ਬਣਾਉਣਾ, ਉਹਨੇ ਆਪਣੇ ਅਕੋਰਡਿੰਗ ਬਣਾਉਣਾ। ਉਹਨਾਂ ਨੇ ਕਾਫੀ ਸਾਰੇ ਮਸਾਲੇ ਵਗੈਰਾ ਐਡ ਕਰਕੇ ਨਾ ਫਿਰ ਚਾਹ ਬਣਾਉਣੀ ਹੁੰਦੀ ਆ। ਤੇ ਮੈਂ ਹੀ ਫਿਰ ਉਹ ਕਹਿੰਦੇ ਹੁੰਦੇ, ਤੁਸੀਂ ਰਹਿਣ ਦਿਓ, ਮੈਂ ਆਪੇ ਆਪਣੇ ਹਿਸਾਬ ਨਾਲ ਬਣਾ ਲੂੰਗੀ। ਤੇ ਫਿਰ ਅਸੀਂ ਵੀ ਜਦੋਂ ਕਿਤੇ ਹੁੰਦਾ ਨਾ, ਫਿਰ ਕਹਿੰਦੇ, ਮੰਮੀ, ਤੁਹਾਨੂੰ ਸਾਡੀ ਪਸੰਦ ਨਹੀਂ ਆਉਣੀ, ਤੁਸੀਂ ਆਪਣੇ ਹਿਸਾਬ ਨਾਲ ਬਣਾ ਲਓ। ਕਿਉਂਕਿ ਉਹਨਾਂ ਨੇ ਨਾ ਚਾਹ ਦੇ ਵਿੱਚ ਜਿਵੇਂ ਕਿ ਲਾ ਲਓ ਜਵੈਣ, ਸੌਂਫ, ਕਈ ਵਾਰ ਕੀ ਕਾਲੀਆਂ ਮਿਰਚਾਂ ਵੀ ਪਾ ਲੈਂਦੇ ਆ। ਇੱਦਾਂ ਕਰਕੇ ਮਤਲਬ ਕਿ ਉਹਨਾਂ ਕਿੰਨੀ ਸਾਰੀ ਮਤਲਬ ਕਿ ਚਾਹ ਜਿਹੜੀ ਆ ਉਹ ਆਪਣੇ ਅਕੋਰਡਿੰਗ ਬਣਾਉਣੀ ਆ। ਤੇ ਇਸ ਕਰਕੇ ਫਿਰ ਅਸੀਂ ਜਦੋਂ ਕਿਤੇ ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਹੈਲਥ ਜਦੋਂ ਨਾ ਠੀਕ ਹੋਵੇ ਨਾ, ਈਵਨ ਕਿ ਸਾਡੀ ਵੀ ਹੈਲਥ ਜਦੋਂ ਕਿਤੇ ਕਿਤੇ ਨਾ ਠੀਕ ਹੋਵੇ ਨਾ, ਉਹਨਾਂ ਨੇ ਕਹਿਣਾ, ਦਵਾਈ ਖਾਓ, ਮੈਂ ਤੁਹਾਨੂੰ ਮਗਰ ਚਾਹ ਬਣਾ ਕੇ ਦਿੰਦੀ ਹਾਂ। ਤੇ ਪੁਰਾਣੇ ਬਜ਼ੁਰਗਾਂ ਦੀ ਆਦਤ ਹੁੰਦੀ ਆ ਕਿ ਦਵਾਈ ਖਾਧੀ ਹੈ ਨਾ, ਹੁਣ ਇੱਕ ਮਗਰ ਗਰਮ ਗਰਮ ਚਾਹ ਹੋ ਜੇ, ਤੇ ਚਾਹ ਦੇ ਨਾਲ ਜਿਹੜਾ ਵਾ ਦਵਾਈ ਦਾ ਅਸਰ ਹੋਣ ਲੱਗ ਜਾਂਦਾ ਵਾ। ਜਿਹੜੇ ਪੁਰਾਣੇ ਆ ਬਜ਼ੁਰਗਾਂ ਦੇ ਨੁਸਖੇ ਹੁੰਦੇ ਆ ਨਾ, ਉਹ ਫਿਰ ਆਪਣੇ ਨੁਸਖੇ ਵਰਤਦੇ ਜ਼ਿਆਦਾਤਰ। ਸਾਡੀ ਮੰਮਾ ਦੀ ਆਦਤ ਹੈ, ਮੇਰੀ ਮਦਰ ਇਨ ਲਾਅ ਦੀ, ਕਿ ਉਹਨਾਂ ਨੇ ਜ਼ਿਆਦਾਤਰ ਪੁਰਾਣੇ ਨੁਸਖੇ ਹੀ ਵਰਤਣੇ ਆ, ਡਾਕਟਰ ਤੋਂ ਬਹੁਤ ਘੱਟ ਜਾਣਾ। ਤੇ ਹੁਣ ਉਹ ਕਾਫੀ ਬਜ਼ੁਰਗ ਹੋ ਚੁੱਕੇ ਆ, ਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਵਿਚਾਰਿਆਂ ਤੋਂ ਘੱਟ ਹੀ ਕੰਮ ਕਾਰ ਹੁੰਦਾ। ਤੇ ਫਿਰ ਅਸੀਂ ਉਹਨਾਂ ਨੂੰ ਪਹਿਲਾਂ ਵੀ ਨਹੀਂ ਸੀ ਕਹੀਦਾ ਤੇ ਹੁਣ ਵੀ ਨਹੀਂ ਕਹੀਦਾ। ਤੇ ਜਿਹਨੇ ਮੈਂ ਸੋਚਦੀ ਹੁੰਦੀ ਹਾਂ ਕਿ ਜਿਹਨੇ ਆਪਣੇ ਮਤਲਬ ਕਿ ਸੱਸ ਨੂੰ ਜਾਂ ਹੈ ਨਾ ਆਪਣੇ ਮਾਂ ਪਿਓ ਨੂੰ ਨਹੀਂ ਸੁੱਖ ਦਿੱਤਾ, ਤੇ ਉਹਨੇ ਫਿਰ ਜ਼ਿੰਦਗੀ 'ਚ ਮੈਨੂੰ ਲੱਗਦਾ ਕਦੀ ਕਿਸੇ ਨੂੰ ਉਹਨੂੰ ਰੱਬ ਜ਼ਿੰਦਗੀ 'ਚ ਕਦੀ ਸੁੱਖ ਨਹੀਂ ਦਊਗਾ। ਹਾਂ ਚਲੋ, ਹਾਂ ਘਰਾਂ ਦੇ ਵਿੱਚ ਮਾੜੀਆਂ ਮੋਟੀਆਂ ਕਿਤੇ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਹੈ ਨਾ ਵੀ ਤੁਸੀਂ ਉਹਨਾਂ ਨਾਲ ਚੰਗੀ ਤਰ੍ਹਾਂ ਬੋਲੋ ਨਾ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਮਦਰ ਇਨ ਲਾਅ ਨਾਲ ਅੱਜ ਤੱਕ ਕਦੀ ਮੇਰੀ ਲੜਾਈ ਨਹੀਂ ਹੋਈ, ਕਦੀ ਵੀ ਨਹੀਂ, ਟੱਚ ਵੁੱਡ। ਤੇ ਨਾ ਉਹਨਾਂ ਨੇ, ਹਾਂ ਜੇ ਉਹਨਾਂ ਨੇ ਤੁਰੇ ਤੁਰੇ ਜਾਂਦੇ ਕੋਈ ਗੱਲ ਕਹਿ ਵੀ ਦਿੱਤੀ ਤੇ ਮੈਂ ਚੁੱਪ ਕੀਤੀ ਰਹਿੰਦੀ ਹੁੰਦੀ, ਮੈਂ ਆਪਣਾ ਅੰਦਰ ਬੈਠੀ ਰਹਿੰਦੀ ਹੁੰਦੀ, ਮੈਂ ਨਹੀਂ ਕਦੀ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ। ਤੇ ਜਗਰੂਪ ਵੀ ਮੈਨੂੰ ਕਹਿੰਦੇ ਹੁੰਦੇ, ਕੋਈ ਗੱਲ ਨਹੀਂ, ਵਿਚਾਰੇ ਉਹਨਾਂ ਦੀ ਹੁਣ ਏਜ ਹੀ ਐਵੇਂ ਦੀ ਆ ਤੇ ਕੋਈ ਗੱਲ ਨਹੀਂ। ਕਿਉਂਕਿ ਬੁੱਢਾ ਬੰਦਾ ਤੇ ਬੱਚਾ ਕਹਿੰਦੇ ਇੱਕ ਬਰਾਬਰ ਹੁੰਦਾ। ਜਿਉਂ ਜਿਉਂ ਆਪਾਂ ਬੁੱਢੇ ਹੁੰਦੇ ਜਾਂਦੇ ਹਾਂ ਨਾ, ਆਪਾਂ ਬੱਚਿਆਂ ਦੀ ਏਜ ਦੇ ਵਿੱਚ ਆਉਂਦੇ ਜਾਂਦੇ ਹਾਂ। ਪਹਿਲਾਂ ਆਪਾਂ ਜਦੋਂ ਬੱਚੇ ਸੀਗੇ ਹੈ ਨਾ, ਤੇ ਆਪਾਂ ਉਦੋਂ ਵੀ ਆਪਾਂ ਨੂੰ ਆਪਣੇ ਮਾਂ ਪਿਓ ਨੇ ਸੰਭਾਲਿਆ ਸੀਗਾ ਹੈ ਨਾ। ਤੇ ਹੁਣ ਜਿਵੇਂ ਆਪਣੇ ਬਜ਼ੁਰਗ ਜਿਹੜੇ ਆ, ਉਹ ਜਿਹੜੇ ਆ ਉਹਨਾਂ ਦੀ ਏਜ ਜਿਹੜੀ ਉਹ ਬੱਚਿਆਂ ਵਾਲੀ ਹੋ ਗਈ ਆ, ਤੇ ਹੁਣ ਆਪਣਾ ਫਰਜ਼ ਹੈ ਕਿ ਆਪਾਂ ਉਹਨਾਂ ਨੂੰ ਸੰਭਾਲੀਏ। ਬਾਕੀ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਆਪਾਂ ਨੂੰ ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੀ ਨਾ ਪਵੇ।
ਕਿਉਂਕਿ ਮਹਾਰਾਜ ਜਿੰਨੀ ਉਮਰ ਦੇਵੇ, ਵਧੀਆ ਤੰਦਰੁਸਤੀ ਦੇ ਨਾਲ ਦੇਵੇ ਤੇ ਆਪਣੇ ਕੀ ਕਹਿੰਦੇ ਨੈਣੀ ਪੈਣੀ ਆਪਣੇ ਅੰਗਾਂ ਪੈਰਾਂ ਦੇ ਨਾਲ ਸਹੀ ਸਲਾਮਤ ਤੁਰਦੇ ਫਿਰਦੇ ਇਸ ਦੁਨੀਆ ਤੋਂ ਜਾਣ, ਜਦੋਂ ਵੀ ਜਾਣ। ਤੇ ਬਾਕੀ ਇਹ ਹੈ ਕਿ ਜੇ ਵੇਖਿਆ ਜਾਵੇ ਨਾ, ਪੁਰਾਣੇ ਬਜ਼ੁਰਗਾਂ ਦੀ ਏਜ ਜਿਹੜੀ ਬਹੁਤ ਹੁੰਦੀ ਆ ਤੇ ਆਪਣੀ ਜਿਹੜੀ ਏਜ ਹੁਣ ਆਪਾਂ ਅੱਜ ਕੱਲ੍ਹ ਅੱਜ ਵੇਖੀਏ, ਅੱਜ ਦੀ ਜਨਰੇਸ਼ਨ ਦੀ ਏਜ ਨਹੀਂ ਇੰਨੀ ਹੈਗੀ। ਕਮ ਸੇ ਕਮ ਸਿਰਫ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ 50 ਸਾਲ ਆਪਣੀ ਏਜ ਹੈਗੀ ਆ। ਤੇ 50 ਸਾਲ ਦੀ ਏਜ ਦੇ ਵਿੱਚ ਤੁਸੀਂ ਸੋਚੋ ਕਿ ਆਪਾਂ ਕੀ, ਕਿਉਂਕਿ ਹੁਣ ਨਾ ਤੁਸੀਂ ਲਾ ਲਓ ਕਿ ਜਿਵੇਂ ਕਿੰਨੇ ਕੈਮੀਕਲ ਚਲੇ ਗਏ, ਚੱਲ ਗਏ, ਹਰ ਇੱਕ ਸਬਜ਼ੀ ਜਿਹੜੀ ਆ ਉਹਨਾਂ ਦੇ ਵਿੱਚ ਖਾਦ ਵਗੈਰਾ ਪੈਂਦੀ ਆ, ਦੁੱਧ ਆਪਾਂ ਨੂੰ ਕੋਈ ਚੀਜ਼ ਆਪਾਂ ਨੂੰ ਪਿਓਰ ਨਹੀਂ ਮਿਲਦੀ ਬਈ ਕੋਈ ਵੀ। ਈਵਨ ਕਿ ਆਪਣੀ ਐਕਸਰਸਾਈਜ਼ ਨਹੀਂ ਹੈਗੀ, ਆਪਣੀ ਸਿਹਤ ਦਾ ਧਿਆਨ ਹੀ ਨਹੀਂ ਰੱਖਦੇ, ਪਤਾ ਨਹੀਂ ਬਹੁਤ ਫੋਕਸ ਨਹੀਂ ਚੰਗੀ ਤਰ੍ਹਾਂ ਹੁੰਦੇ ਆ, ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ। ਆਪਾਂ ਸਿਰਫ ਪੈ ਰਹਿੰਦੇ ਏਸੀ ਵਾਲੇ ਰੂਮ ਦੇ ਵਿੱਚ, ਜਿਵੇਂ ਗਰਮੀਆਂ 'ਚ ਏਸੀ ਵਾਲੇ ਰੂਮ 'ਚ ਹੋ ਗਏ, ਸਰਦੀਆਂ ਦੇ ਵਿੱਚ ਆਪਾਂ ਅਗਰ ਰੂਮ ਹੀਟਰ ਦੇ ਵਿੱਚ ਹੋ ਗਏ, ਤੇ ਉਹਦੇ ਨਾਲ ਆਪਾਂ ਨੈਚੁਰਲ ਇਨਵਾਇਰਮੈਂਟ ਤੇ ਨਹੀਂ ਨਾ ਕਿਤੇ ਵੀ ਇੰਜੋਏ ਕੀਤਾ। ਤੇ ਪੁਰਾਣੇ ਲੋਕ ਜਿਹੜੇ ਹੁੰਦੇ ਸੀ ਨੇਚਰ ਨੂੰ ਜ਼ਿਆਦਾ ਇੰਜੋਏ ਕਰਦੇ ਹੁੰਦੇ ਸੀਗੇ, ਕਿਉਂਕਿ ਨੇਚਰ ਬਾਹਰ ਰਹਿ ਕੇ ਉਹਨਾਂ ਹਰੇਕ ਕੰਮ ਕਰਨਾ, ਗਰਮੀ ਸਰਦੀ ਉਹਨਾਂ ਕਦੀ ਨਹੀਂ ਵੇਖੀ, ਜਿੱਦਾਂ ਦਾ ਵੀ ਮੌਸਮ ਹੋਣਾ ਉਹਨਾਂ ਉੱਦਾਂ ਦੇ ਮੌਸਮ ਦੇ ਵਿੱਚ ਕੰਮ ਕਰਦੇ ਫਿਰਨਾ, ਤੇ ਉਹਨਾਂ ਦੇ ਨਾਲ ਜਿਹੜਾ ਕਿ ਉਹਨਾਂ ਦੀ ਜਿਹੜੀ ਹੈਲਥ ਸੀ ਨਾ ਉਹ ਵੀ ਸਹੀ ਰਹਿੰਦੀ ਹੁੰਦੀ ਸੀਗੀ। ਤੇ ਅੱਜ ਕੱਲ੍ਹ ਤਾਂਹੀਓ ਤਾਂ ਆਪਾਂ ਨੂੰ ਇੰਨੀਆਂ ਬਿਮਾਰੀਆਂ ਲੱਗ ਰਹੀਆਂ ਨੇ, ਕਿਉਂਕਿ ਆਪਾਂ ਤੇ ਗਿੱਝੇ ਹੋਏ ਹਾਂ ਏਸੀਆਂ ਦੇ ਨੀਚੇ ਬੈਠਣਾ ਤੇ ਰਹਿਣਾ ਰੂਮ ਹੀਟਰ ਦੇ ਵਿੱਚ। ਹੁਣ ਵੇਖੀ ਜਿਵੇਂ ਕਿ ਸਰਦੀਆਂ ਆਈਆਂ ਤੇ ਆਪਾਂ ਨੂੰ ਰੂਮ ਹੀਟਰ ਦੀ ਜ਼ਰੂਰਤ ਪੈਣੀ, ਆਪਾਂ ਨੂੰ ਠੰਡ ਵੀ ਜ਼ਿਆਦਾ ਲੱਗਣੀ ਆ, ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਗਰਮੀ ਵੀ ਜ਼ਿਆਦਾ ਲੱਗਦੀ ਹੈ। ਤੇ ਉਹਦੇ ਨਾਲ ਤੁਹਾਨੂੰ ਪਤਾ ਫਿਰ ਆਪਣੀ ਬਾਡੀ ਜਿਵੇਂ ਦੀ ਆਪਾਂ ਕਰੀ ਜਾਵਾਂਗੇ ਉਵੇਂ ਦੀ ਹੋਈ ਜਾਊਗੀ। ਤੇ ਪੁਰਾਣੇ ਲੋਕਾਂ ਦੀ ਇਸ ਕਰਕੇ 100 100 120 20 ਸਾਲ ਜਿਹੜੀ ਏਜ ਹੁੰਦੀ ਸੀਗੀ, ਤੇ ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਮੈਨੂੰ ਲੱਗਦਾ ਸਿਰਫ 50-60 ਸਾਲ ਤੋਂ ਉੱਪਰ ਨਹੀਂ ਕਿਸੇ ਦੀ ਵੀ ਲਾਈਫ ਹੈਗੀ। ਤੇ ਚਲੋ ਗਾਇਸ, ਹੁਣ ਨਾਲ ਦੀ ਨਾਲ ਵੇਖੋ ਮੈਂ ਤੁਹਾਡੇ ਨਾਲ ਗੱਲ ਕਰਦੀ ਕਰਦੀ ਨੇ ਪਿਆਜ਼ ਕੱਟ ਲਏ ਆ, ਤੇ ਹੁਣ ਆਪਾਂ ਟਮਾਟਰ ਹਰੀ ਮਿਰਚ ਲੈ ਕੇ ਗਏ, ਦੁੱਧ ਵੀ ਮੇਰਾ ਬੋਇਲ ਹੋ ਗਿਆ ਜੇ, ਠੀਕ ਆ। ਤੇ ਆਹ ਮੈਂ ਜਗਰੂਪ ਨੂੰ ਕਿਹਾ ਸੀ, ਮੈਂ ਦੁੱਧ ਰੱਖ ਦੋ, ਤੇ ਜਗਰੂਪ ਨੇ ਵੇਖੋ ਕਿੱਡਾ ਥਾਲਾ ਦਿੱਤਾ ਦੁੱਧ ਦੇ ਉੱਪਰ। ਬੰਦਿਆਂ ਤੋਂ ਕੰਮ ਕਰਾਉਣ ਦਾ ਤੇ ਛੱਤੀਆਂ ਤਾਂ ਘਾਟਾ ਹੁੰਦਾ। ਆਹ ਵੇਖੋ, ਆਹ ਹੈਗਾ ਇਹਦਾ ਢੱਕਣ ਤੇ ਇਹ ਦੇਣਾ ਸੀਗਾ। ਚਲੋ ਹੁਣ ਮੈਂ ਜਲਦੀ ਜਲਦੀ ਜਿਹੜਾ ਤੜਕੇ ਦੀ ਤਿਆਰੀ ਕਰ ਲਾਂ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ, ਠੀਕ ਹੈ।